ਕੀ ਹਵੇਲੀ ਮਾਲਕਾਂ ਨੂੰ ਨਹੀਂ ਹੈ ਕੰਮ ਕਰਨ ਵਾਲਿਆਂ ਦੀ ਕਦਰ ਜਲੰਧਰ ਦੀ ਹਵੇਲੀ ਖਿਲਾਫ ਹੋਏ ਫੋਟੋਗ੍ਰਾਫਰ ਫੋਟੋਗ੍ਰਾਫਰਾਂ ਨਾਲ ਕਰਦੇ ਮਾਰਾ ਵਤੀਰਾ ਨਾ ਦਿੰਦੇ ਖਾਣ ਨੂੰ ਰੋਟੀ ਨਾ ਹੀ ਬੈਠਣ ਨੂੰ ਕੁਰਸੀ ਜਲੰਧਰ ਦੀ ਮਸ਼ਹੂਰ ਹਵੇਲੀ ਦੇ ਮਾਲਕ ਤੇ ਸਟਾਫ ਤੇ ਗੰਭੀਰ ਇਲਜ਼ਾਮ ਲੱਗੇ ਨੇ ਹਵੇਲੀ ਦੇ ਹੈਰੀਟੇਜ ਬੈਕਵਰਡ 'ਚ ਕੰਮ ਕਰਨ ਵਾਲੇ ਆਉਣ ਵਾਲੇ ਲੋਕਾਂ ਨਾਲ ਮਾਰਾ ਵਤੀਰਾ ਕੀਤਾ ਜਾਂਦਾ ਹੈ ਇਸ ਦੇ ਇਲਜ਼ਾਮ ਫੋਟੋਗ੍ਰਾਫਰਾਂ ਵੱਲੋਂ ਲਗਾਏ ਨੇ ਜਿਸ ਜੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਜਿਸ ਚ ਕਿਹਾ ਜਾ ਰਿਹਾ ਹੈ ਕਿ ਹਵੇਲੀ ਦੇ ਹੈਰੀਟੇਜ ਚ ਫੋਟੋਗ੍ਰਾਫਰਾਂ ਨੂੰ ਨਾ ਖਾਣ ਨੂੰ ਰੋਟੀ ਦਿੱਤੀ ਜਾਂਦੀ ਹੈ ਨਾ ਹੀ ਬੈਠਣ ਨੂੰ ਗੁਰਸੀ ਜਿਸ ਨਾਲ ਕੰਮ ਕਰਨ ਆਏ ਫੋਟੋਗ੍ਰਾਫਰਾਂ ਨਾਲ ਮਾੜਾ ਵਤੀਰਾ ਕੀਤਾ ਜਾਂਦਾ ਹੈ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਗੱਲ ਥੋੜਾ ਮੈਂ ਸਾਰਿਆਂ ਨਾਲ ਸ਼ੇਅਰ ਕਰਨੀ ਚਾਹਨਾ ਇੱਕ ਇਨਸੀਡੈਂਟ ਹੋਇਆ ਸੀਗਾ ਹਵੇਲੀ ਜਲੰਧਰ ਅਸੀਂ ਉੱਥੇ ਇੱਕ ਇਵੈਂਟ ਸ਼ੂਟ ਕਰਨ ਲਈ ਗਏ ਸੀ ਅਸੀਂ ਜਿੱਦਾਂ ਉੱਥੇ ਪਹੁੰਚੇ ਡੈਕੋਰ ਕਰਨ ਸ਼ੂਟ ਕਰਨ ਤੋਂ ਬਾਅਦ ਅਸੀਂ ਉੱਥੇ ਸਾਈਟ ਤੇ ਸੋਫਾ 'ਤੇ ਬਹਿ ਗਏ ਉਹਨਾਂ ਦਾ ਇੱਕ EMPLOYE ਸਾਡੇ ਕੋਲ ਆਇਆ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਇੱਥੇ ਬਹਿ ਨਹੀਂ ਸਕਦੇ ਫੋਟੋਗ੍ਰਾਫਰਸ ਨੂੰ ਇੱਥੇ ਬਹਿਣਾ ਅਲਾਉਡ ਨਹੀਂ ਹੈਗਾ ਕਿਉਂ ਅਸੀਂ ਖੜੇ ਹਾਂ ਜਿਹੜਾ ਅਸੀਂ 12-12 ਘੰਟੇ ਉੱਥੇ ਖੜੇ ਰਹੀਏ ਉਸ ਤੋਂ ਬਾਅਦ ਸਾਡੇ ਜਿਹੜੇ ਅਸਿਸਟੈਂਟ ਸੀਗੇ ਉਹ ਤੇ ਲਾਈਟ ਫਿਟ ਵਗੈਰਾ ਕਰ ਰਹੇ ਸੀ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਇੱਥੇ ਲਾਈਟਸ ਨਹੀਂ ਲਗਾ ਸਕਦੇ ਫੋਟੋਗ੍ਰਾਫਰਸ ਉੱਥੇ ਲਗਾਨੀਆਂ ਲਾਈਟਸ ਵੀ ਅਲਾਉਡ ਨਹੀਂ ਹੈਗੀਆਂ ਉਸ ਤੋਂ ਬਾਅਦ ਇੱਕ ਹੋਰ ਕਹਿੰਦੇ ਨਾ ਤੁਹਾਨੂੰ ਇੱਥੇ ਖਾਣਾ ਅਲਾਉਡ ਹੈ ਨਾ ਤੁਹਾਨੂੰ ਇੱਥੇ ਬਹਿਣਾ ਅਲਾਉਡ ਹੈ ਨਾ ਤੁਹਾਨੂੰ ਲਾਈਟਸ ਲਗਾਨੀਆਂ ਅਲਾਉਡ ਹੈ ਕਿ ਤੁਸੀਂ ਸਾਨੂੰ ਉੱਥੇ ਫੋਟੋਗ੍ਰਾਫੀ ਕਰਨ ਨੂੰ ਅਲਾਉਡ ਹੀ ਕਿਉਂ ਕਰਦੇ ਹੋ ਫੋਟੋਗ੍ਰਾਫੀ ਤੇ ਬੈਨ ਕਰਾ ਦਿਓ ਉੱਥੇ ਇੱਕ ਬੋਰਡ ਲਗਾ ਦਿਓ ਵੀ ਫੋਟੋਗ੍ਰਾਫਰਸ ਆਰ ਨਾਟ ਅਲਾਉਡ ਇਨ ਜਿਲੰਦਰ ਹਵੇਲੀ ਥੋੜੀ ਤੁਹਾਡੀ ਾਕਾਤ ਪਤਾ ਚੱਲ ਜੂਗੀ ਕਿ ਤੁਹਾਡਾ ਕੰਮ ਸਾਡੇ ਕਰਕੇ ਚੱਲਦਾ ਸਾਡਾ ਕੰਮ ਤੁਹਾਡੇ ਕਰਕੇ ਨਹੀਂ ਚੱਲਦਾ ਟੈਂਟ 'ਚ ਵੀ ਵਿਆਹ ਹੁੰਦਾ ਹੋਊਗਾ ਨਾ ਫੋਟੋਗ੍ਰਾਫਰ ਫੇਰ ਵੀ ਕਮਾ ਕੇ ਖਾ ਲੂਗਾ ਜਿੱਦਣ ਫੋਟੋਗ੍ਰਾਫਰ ਤੁਹਾਡੀ ਹਵੇਲੀਆਂ ਜਾ ਕੇ ਸ਼ੂਟ ਕਰਨਾ ਬੰਦ ਕਰ ਦੇਣਗੇ ਨਾ ਕਬੂਤਰ ਬੋਲਣਗੇ ਕਬੂਤਰ ਉੱਥੇ ਇਸ ਚੱਕਰਾਂ 'ਚ ਨਾਮ ਨੇ ਹਵੇਲੀਆਂ ਸੀ ਸ਼ੂਟ ਕਰਦੇ ਆ ਇਹਨਾਂ ਦੀ ਬਿਲਕੁਲ ਰੈਸਟ ਇਹਨਾਂ ਦੇ ਰੈਸਟੋਰੈਂਟਸ ਹੋ ਗਏ ਆ ਫੈਲੈਸ ਹੋ ਗਏ ਆ ਸੀ ਸ਼ੂਟ ਕਰਾਂਗੇ ਟਾਈਮ ਇਹਨਾਂ ਦੀ ਉਹ ਹੋएगी ਫੈਸਟ ਐਡਵਰਟਾਈਜ਼ਮੈਂਟ ਜੇ ਅਸੀਂ ਨਹੀਂ ਜਾਵਾਂਗੇ ਕਿਸੇ ਵੀ ਫਿਰ ਬੈਠੇ ਰਹੋ ਫਿਰ ਫੋਟੋਗ੍ਰਾਫਰਸ ਕਰਕੇ ਹੀ ਜਿੰਨੇ ਵੀ ਰਿਜ਼ੋਰਟਸ ਹੁੰਦੇ ਆ ਜਿੰਨੀ ਵੀ ਲੋਕੇਸ਼ਨਸ ਨੇ ਜਿੱਥੇ ਸ਼ੂਟ ਹੁੰਦਾ ਨਾ ਉਹ ਫੋਟੋਗ੍ਰਾਫਰਸ ਕਰਕੇ ਫ੍ਰੀ ਐਡਵਰਟਾਈਜ਼ਮੈਂਟ ਹੁੰਦੀ ਆ ਤੁਹਾਡੀ ਸਾਡੀ ਐਡਵਰਟਾਈਜ਼ਮੈਂਟ ਤੁਹਾਡੇ ਕਰਕੇ ਨਹੀਂ ਹੁੰਦੀ ਅਸੀਂ ਨਾ ਤਾਂ ਭੁੱਖੇ ਆ ਵੀ ਤੁਹਾਡੇ ਉੱਥੇ ਆ ਕੇ ਰੈਸਟੋਰੈਂਟ ਚ ਸਾਨੂੰ ਖਾਣ ਨੂੰ ਮਿਲੂਗਾ। ਨਾਲੇ ਰੋਟੀ ਦੇ ਭੁੱਖੇ ਨਾ ਪਰ ਮੈਨੂੰ ਗੱਲ ਦੱਸੋ ਵੀ ਐਦਾਂ ਹੋ ਸਕਦਾ ਕਿ 10-12 ਘੰਟੇ ਲਗਾਤਾਰ ਖੜੇ ਰਹਿਣਾ ਔਰ ਉਸ ਤੋਂ ਬਾਅਦ ਨਾ ਖਾਣਾ। ਕੋਈ ਬੰਦਾ ਕੰਮ ਕਰ ਸਕਦਾ ਇਸ ਤਰ੍ਹਾਂ? ਫੋਟੋਗ੍ਰਾਫਰ ਆਰਟਿਸਟ ਹੁੰਦੇ ਆ। ਲੇਬਰ ਨਹੀਂ ਹੁੰਦੀ, ਮਜ਼ਦੂਰ ਨਹੀਂ ਹੁੰਦੇ। ਮਜ਼ਦੂਰ ਵੀ ਹਰ 4 ਘੰਟੇ ਬਾਅਦ, 5 ਘੰਟੇ ਬਾਅਦ ਬ੍ਰੇਕ ਲਾ ਕੇ ਕੁਝ ਖਾਂਦਾ। ਤਾਂ ਫੋਟੋਗ੍ਰਾਫਰਸ ਮਸ਼ੀਨ ਨਹੀਂ ਹੈਗੇ। ਰਿਸਪੈਕਟ ਕਰੋ ਫੋਟੋਗ੍ਰਾਫਰਸ ਦੀ। ਤੇ ਮੈਂ ਆਪਣੇ ਸਾਰੇ ਫੋਟੋਗ੍ਰਾਫਰਜ਼ ਵੀਰ ਨੂੰ ਸਿਰਫ ਇੱਕ ਰਿਕੁਐਸਟ ਕਰਨਾ ਚਾਹਨਾ ਕਿ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਆਪਣੀ ਰਿਸਪੈਕਟ ਨੂੰ ਉੱਪਰ ਰੱਖੋ ਆਪਣੀ ਰਿਸਪੈਕਟ ਜੇ ਐਦਾਂ ਕੁਝ ਵੀ ਹੁੰਦਾ ਕੋਈ ਵੀ ਇਨਸੀਡੈਂਟ ਹੁੰਦਾ ਨਾਲ ਦੀ ਨਾਲ ਵੀਡੀਓ ਸ਼ੇਅਰ ਕਰੋ ਤੇ ਉਸ ਜਗ੍ਹਾ ਤੇ ਸ਼ੂਟ ਕਰਨਾ ਮਨਾ ਕਰੋ ਲੁਧਿਆਣਾ ਦੇ ਵਿੱਚ ਅੱਜ ਤਾਂ ਦੋ ਤਿੰਨ ਹੋਟਲਸ ਹੈਗੇ ਆ ਜੋ ਅੱਜ ਬੰਦ ਹੋ ਚੁੱਕੇ ਆ ਕਿਉਂਕਿ ਉਹਨਾਂ ਨੇ ਤਾਂ ਹਵੇਲੀ ਵਾਲਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਜੇ ਫੋਟੋਗ੍ਰਾਫਰਸ ਇੱਕਾ ਹੋ ਜੂਵੇ ਤਾਂ ਥੋੜਾ ਵੀ ਕੰਮ ਖਤਮ ਹੋ ਸਕਦਾ ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੀ ਰਿਸਪੈਕਟ ਨੂੰ ਉੱਪਰ ਰੱਖੋ ਸ਼ੂਟ ਕਰਨਾ ਮਨਾ ਕਰਦੇ ਕਰੋ ਇਹ ਜੀਗਾਂ ਤੇ ਉਹਨਾਂ ਨੂੰ ਤਾਂ ਹੀ ਪਤਾ ਚੱਲਣਾ ਜਿਕਰੇ ਖਾਸੀ ਕਿ ਹੈਰੀਟੇਜ ਇੱਕ ਮਹਿੰਗਾ ਬਾਈਕਟ ਪਹਿਲਾਂ ਵੀ ਕਈ ਇਸੇ ਤਰ੍ਹਾਂ ਦੇ ਮਾਮਲੇ ਤੇ ਕੇਸ ਆ ਚੁੱਕੇ ਨੇ ਇੱਥੋਂ ਦੂਰੋਂ ਦੂਰੋਂ ਕੰਮ ਕਰਨ ਆਏ ਫੋਟੋਗ੍ਰਾਫਰਾਂ ਨੂੰ ਰੋਟੀ ਨਹੀਂ ਮਿਲਦੀ ਇਸੇ ਤਰ੍ਹਾਂ ਲੱਗਦਾ ਹੈ ਕਿ ਲੱਖਾਂ ਕਰੋੜਾਂ ਵਿਆਵਾਂ ਤੋਂ ਕਮਾ ਕੇ ਹਵੇਲੀ ਦੇ ਮਾਲਕ ਆਮ ਲੋਕਾਂ ਦੀ ਕਦਰ ਹੀ ਕਰਨੀ ਭੁੱਲ ਗਏ ਨੇ ਜੋ ਹੁਣ ਬੈਠਣ ਲਈ ਕੁਰਸੀ ਵੀ ਨਹੀਂ ਦਿੰਦੇ ਤੁਹਾਡਾ ਕੀ ਕਹਿਣਾ ਹੈ ਇਸ ਖਬਰ ਉੱਤੇ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਧੰਨਵਾਦ